ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਆ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇੱਕ ਪੰਜਾਬੀ ਡਿਸ਼, ਰੈਸਟੋਰੈਂਟ ਵਰਗੀ ਟੇਸਟ ਤੇ ਘਰ ਦੀਆਂ ਸਾਫ ਸੁਥਰੀਆਂ ਚੀਜ਼ਾਂ ਨਾਲ ਬਣਾਇਆ ਹੋਇਆ ਇਹ ਡਿਸ਼ ਪਨੀਰ ਬਟਰ ਮਸਾਲਾ। ਤੇ ਚਲੋ ਅੱਜ ਆਪਾਂ ਕਿਚਨ ਦੇ ਵਿੱਚ ਬਣਾਉਣ ਲੱਗੀਏ। ਆਪਾਂ ਪਾਤਾ ਇਹਦੇ ਵਿੱਚ ਥੋੜਾ ਜਿਹਾ ਬਟਰ, ਦੇਸੀ ਘਿਓ, ਤੁਸੀਂ ਕੁਝ ਵੀ ਪਾ ਸਕਦੇ, ਦੇਸੀ ਘਿਓ ਵੀ ਪਾ ਸਕਦੇ, ਬਟਰ ਵੀ ਪਾ ਸਕਦੇ ਹੋ, ਤੇ ਜਿਹੜਾ ਵੀ ਤੁਹਾਡਾ ਤੁਹਾਨੂੰ ਸਹੀ ਲੱਗਦਾ, ਤੁਹਾਨੂੰ ਚੰਗਾ ਲੱਗਦਾ, ਤੁਸੀਂ ਪਾ ਲਓ। ਆਪਾਂ ਇਹਦੇ ਵਿੱਚ ਇਹ ਪਾ ਕੇ ਇਹ ਹੋ ਰਿਹਾ ਗਰਮ, ਤੇ ਇਹਦੇ ਨਾਲ ਮੈਂ ਪਾ ਰਹੀ ਹਾਂ ਲਸਣ ਤੇ ਅਦਰਕ ਦੀ ਜਾਂ ਪੇਸਟ ਹੈਗੀ ਤੁਸੀਂ ਉਹ ਪਾ ਸਕਦੇ ਹੋ, ਪਰ ਮੈਂ ਮੈਂ ਕੱਟ ਕੇ ਪਾਇਆ ਬਰੀਕ ਬਰੀਕ। ਇੱਕ ਡੇਢ ਚਮਚਾ ਤੁਸੀਂ ਇਹਨਾਂ ਦਾ ਪਾ ਸਕਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਦੇ ਆ। ਜਦੋਂ ਆਪਾਂ ਲੱਗੇ ਥੋੜੇ ਜਿਹੇ ਭੁੱਜ ਗਏ, ਸ਼ਾਇਦ ਤੁਹਾਨੂੰ ਦਿਖਦਾ ਹੋਣਾ ਫਰਾਈ ਪੈਨ ਦੇ ਵਿੱਚ, ਮੈਂ ਇਸੇ ਕਰਕੇ ਖੁੱਲ੍ਹਾ ਚ ਦਿੱਤਾ ਹੈ ਕਿ ਤੁਹਾਨੂੰ ਚੰਗੀ ਤਰ੍ਹਾਂ ਦਿਖਦਾ ਰਹੇ ਆਪਾਂ ਕਿਵੇਂ ਬਣਾ ਰਹੇ ਹਾਂ। ਆਪਣਾ ਅਦਰਕ ਲਸਣ ਭੁੱਜ ਗਿਆ ਥੋੜਾ ਜਿਹਾ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ, ਪਿਆਜ਼ ਤੇ ਛੇ ਸੱਤ ਕਾਜੂ ਲਿੱਤੇ ਆ ਮੈਂ, ਆਪਾਂ ਸਾਰੇ ਇਹਦੇ ਵਿੱਚ ਪਾਵਾਂਗੇ। ਆਪਾਂ ਬਣਾ ਰਹੇ ਹਾਂ ਪਨੀਰ ਬਟਰ ਮਸਾਲਾ, ਪਨੀਰ ਬਟਰ ਮਸਾਲਾ ਬਣਾ ਰਹੇ ਹਾਂ। ਦੇਖੀ ਜਾਏ ਤਾਂ ਬਣਦਾ ਕਿੰਨਾ ਸੋਹਣਾ ਹੈ, ਕਿੰਨਾ ਸਵਾਦ ਰੈਸਟੋਰੈਂਟ ਵਰਗਾ ਬਣਨਾ ਇਹ। ਕਿਵੇਂ ਕਿਵੇਂ ਬਣਾ ਸਕਦੇ ਆ, ਤੇ ਤੁਸੀਂ ਵੀ ਇਹ ਘਰੇ ਬਣਾ ਕੇ ਦੇਖਿਓ। ਜਦੋਂ ਗੈਸਟ ਆਉਂਦੇ ਆ ਜਾਂ ਕੋਈ ਸਪੈਸ਼ਲ ਡੇ ਹੁੰਦਾ ਤੁਹਾਡਾ, ਤੁਸੀਂ ਉਦੋਂ ਇਹਨੂੰ ਬਣਾਇਓ। ਇਹਦਾ ਨਾਂ ਹੈਗਾ ਆ ਪਨੀਰ ਬਟਰ ਮਸਾਲਾ। ਬਹੁਤ ਰੈਸਟੋਰੈਂਟ ਵਰਗਾ ਬਣਿਆ ਗਾ, ਵਧੀਆ ਮਸਾਲਾ ਬਣੇਗਾ ਗਾ। ਤੇ ਘਰ ਦੀਆਂ ਆਪਾਂ ਤੁਹਾਨੂੰ ਪਤਾ ਘਰਾਂ ਦੇ ਵਿੱਚ ਸਾਫ ਸਫਾਈ ਹੈ, ਇਹਦੇ ਨਾਲ ਸਾਫ ਸੁਥਰੀਆਂ ਚੀਜ਼ਾਂ ਦੇ ਨਾਲ ਆਪਾਂ ਬਣਾ ਰਹੇ ਹਾਂ। ਭੁੰਨਦਿਆਂ ਨੂੰ ਤੇ ਆਪਾਂ ਦੋ ਕੁ ਮਿੰਟ ਹੋਰ ਇਹਨੂੰ ਭੁੰਨਦੇ ਹਾਂ। ਤੇ ਮੈਂ ਹਰੀ ਮਿਰਚ ਇਹ 'ਚ ਥੋੜੀ ਜਿਹੀ ਪਾਤੀ ਸੀ, ਪਰ ਜੇ ਤੁਸੀਂ ਹਰੀ ਮਿਰਚ ਪਾਉਣੀ ਹੈ ਤਾਂ ਪਾ ਸਕਦੇ, ਨਹੀਂ ਤਾਂ ਲਾਲ ਮਿਰਚ ਆਪਾਂ ਪਾਉਂਦੇ ਹਾਂ ਬਾਅਦ 'ਚ, ਤੇ ਤੁਸੀਂ ਲਾਲ ਮਿਰਚ ਪਾ ਸਕਦੇ ਹੋ। ਲਾਲ ਮਿਰਚ ਨਾਲ ਕਲਰ ਬਹੁਤ ਸੋਹਣਾ ਆ ਜਾਂਦਾ। ਤੇ ਆਪਾਂ ਇਹਨੂੰ ਥੋੜਾ ਜਿਹਾ ਹੋਰ ਭੁੰਨ ਕੇ ਜਿਹੜਾ ਆਪਾਂ ਅਸਲੀ ਬਣਾ ਰਹੇ ਹਾਂ ਉਹ ਬਣਾ ਰਹੇ ਹਾਂ ਕਿ ਹਾਂ ਪਨੀਰ ਬਟਰ ਮਸਾਲਾ ਦੀ ਡਿਸ਼ ਆ, ਰੈਸਟੋਰੈਂਟ ਵਰਗੀ ਹੋਏਗੀ, ਵਧੀਆ ਆਪਣਾ ਸਵਾਦ ਟੇਸਟ ਆਉਂਦਾ ਤੇ ਸਾਰੇ ਤੁਹਾਨੂੰ ਪੁੱਛਣਗੇ ਇਹਦੀ ਰੈਸਪੀ ਕਿੱਦਾਂ ਦੀ ਹੈ ਤੇ ਕਿਵੇਂ ਬਣਾਈ ਜਾਂਦੀ ਆ। ਤੇ ਇਹ ਤੜਕੇ ਨੂੰ ਮੇਰੇ ਨੂੰ ਹੋ ਗਏ ਛੇ ਮਿੰਟ ਭੁੱਜਦੇ ਨੂੰ, ਤੇ ਹੁਣ ਮੈਂ ਇਹਨੂੰ ਪਾਉਂਗੀ ਇਹਦੇ ਵਿੱਚ। ਜੇ ਤੁਹਾਡੇ ਕੋਲ ਗ੍ਰਾਈਂਡਰ ਆ ਜਾਂ ਜੋ ਵੀ ਹੈ, ਤੁਸੀਂ ਉਹ 'ਚ ਪਾ ਕੇ ਇਹਦੀ ਪੇਸਟ ਬਣਾ ਸਕਦੇ ਹੋ। ਤੇ ਜਿਹੜਾ ਆਪਾਂ ਇਹਦੇ ਵਿੱਚ ਗਰਮ ਪੈਂਦਾ ਤਾਂ ਆਪਾਂ ਗਰਮ ਪਾ ਦਿੰਦੇ ਹਾਂ, ਤੇ ਨਹੀਂ ਤੁਸੀਂ ਇਹਨੂੰ ਠੰਡਾ ਕਰਕੇ, ਥੋੜਾ ਜਿਹਾ ਠੰਡਾ ਕਰਨਾ ਪੈਂਦਾ, ਬਾਹਲਾ ਨਹੀਂ ਪੈਂਦਾ, ਤੇ ਥੋੜਾ ਜਿਹਾ ਠੰਡਾ ਕਰਕੇ ਤੁਸੀਂ ਇਹਨੂੰ ਬਣਾ ਪਾ ਸਕਦੇ ਹੋ। ਮੈਂ ਹੁਣ ਇਹਦੇ ਵਿੱਚ ਪਾਉਂਗੀ ਸਾਰਾ ਬਣਨ ਨੂੰ।
ਦਸਾਂ ਮਿੰਟਾਂ 'ਚ ਬਸ ਆਪਣੇ ਪਿਆਜ਼ ਭੁੰਨਣ ਦੀ ਜ਼ਿਆਦਾ ਹੁੰਦੀ ਹੈ ਤੇ ਉਹ ਤੋਂ ਬਾਅਦ ਤਾਂ ਬਹੁਤ ਜਲਦੀ ਬਣ ਬਣ ਜਾਂਦਾ ਹੈ। ਇਹੀ ਆਪਾਂ ਫੇਰ ਦੁਬਾਰਾ ਯੂਜ਼ ਕਰਦੇ ਹਾਂ, ਤੁਹਾਨੂੰ ਦਿਖਾਉਂਦੀ ਹਾਂ ਬਾਅਦ ਚ। ਹੁਣ ਮੈਂ ਪਾ ਰਹੀ ਹਾਂ ਇਹਦੇ ਵਿੱਚ ਥੋੜਾ ਜਿਹਾ ਬਟਰ ਦੁਬਾਰਾ ਫੇਰ। ਇਹਨੂੰ ਕਰਾਂਗੇ ਇਹਨੂੰ ਕਰਦੇ ਆਪਾਂ ਫੇਰ ਮੈਲਟ। ਫਰਾਈ ਪੈਨ ਜੋ ਆਪਣਾ ਗਰਮ ਹੀ ਆ, ਗਰਮ। ਤੇ ਜਿਹੜੀ ਆਪਾਂ ਪੇਸਟ ਬਣਾਈ ਆ ਤੇ ਉਹ ਆਪਾਂ ਸਾਰੀ ਵਿੱਚ ਪਾ ਦੇਣੀ ਹੁਣ ਦੁਬਾਰੇ ਫੇਰ ਇਹਦੇ ਵਿੱਚ। ਤੇ ਮੈਂ ਦੂਸਰਾ ਕਿਉਂਕਿ ਜਿਹੜਾ ਇਹ ਇਹ ਅਸੀਂ ਇਹਦੇ ਵਿੱਚ ਗਰਮ ਪਾ ਸਕਦੇ ਹਾਂ, ਪਰ ਜੇ ਤੁਹਾਨੂੰ ਲੱਗਦਾ ਤੁਸੀਂ ਨਹੀਂ ਗਰਮ ਪਾ ਸਕਦੇ, ਥੋੜਾ ਜਿਹਾ ਇਹਨੂੰ ਠੰਡਾ ਕਰਕੇ ਇਹਦੀ ਪੇਸਟ ਬਣਾ ਲਓ। ਮਸਾਲੇ ਪਾਉਂਦੇ ਆ। ਮਸਾਲਿਆਂ ਦੇ ਵਿੱਚ ਮੇਰੇ ਕੋਲ ਹੈਗਾ ਧਨੀਆ ਪਾਊਡਰ, ਗਰਮ ਮਸਾਲਾ, ਘਰ ਦੇ ਬਣੇ ਕਰਕੇ ਆਪਾਂ ਘੱਟ ਪਾ ਰਹੇ ਹਾਂ। ਸਾਲਟ, ਪਿੰਕ ਸਾਲਟ, ਚਿੱਟਾ ਲੂਣ ਟਰਾਈ ਕਰਿਆ ਕਰੋ, ਘੱਟ ਯੂਜ਼ ਕਰੋ। ਪਿੰਕ ਸਾਲਟ ਥੋੜਾ ਯੂਜ਼ ਕਰੂੰਗੀ ਮੈਂ। ਹਲਦੀ ਤੁਹਾਡੇ ਸਵਾਦ ਦੇ ਹੈਗੀ, ਜਿੱਦਾਂ ਤੁਹਾਨੂੰ ਲੱਗਦਾ ਸਵਾਦ ਆ ਉਸ ਹਿਸਾਬ ਨਾਲ। ਲਾਲ ਮਿਰਚ ਹਰੀ ਵੀ ਪਾਈ ਹੈ, ਪਰ ਮੈਂ ਇਹ 'ਚ ਥੋੜੀ ਲਾਲ ਪਾਉਂਗੀ। ਦੇਖੋ ਕਲਰ ਕਿੰਨੇ ਸੋਹਣੇ ਲੱਗ ਰਹੇ ਆ। ਹੁਣ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ ਤੇ ਥੋੜਾ ਜਿਹਾ ਆਪਾਂ ਇਹਦਾ ਲਵਾਵਾਂਗੇ ਸੇਕ। ਆਪਾਂ ਇਹ ਤਾਂ ਸਾਰਾ ਕੁਝ ਮਿਕਸ ਕੀਤਾ ਹੈ ਤੇ ਆਪਾਂ ਇਹਨੂੰ ਪੰਜ ਮਿੰਟ ਲਈ ਭੁੰਨ ਰਹੇ ਹਾਂ, ਤੇ ਫਿਰ ਥੱਲੇ ਲੱਗੇਗਾ ਕਿਉਂਕਿ ਆਪਾਂ ਮਸਾਲੇ ਪਾਏ ਹੋਏ ਆਪਣੇ ਇਹਦੇ ਵਿੱਚ। ਖੁਸ਼ਬੂ ਦੇਖੋ ਕਿੰਨੀ ਸੋਹਣੀ ਆ, ਸਵਾਦ ਨਾਈਸ ਆ ਰਹੀ ਹੈ। ਤੇ ਆਪਾਂ ਨੂੰ ਛੇ ਮਿੰਟ ਹੋ ਗਏ ਇਹਨੂੰ ਭੁੰਨਦਿਆਂ ਨੂੰ ਤੇ ਘਿਓ ਛੱਡਤਾ ਇਹਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਕਰੀਮ। ਸਿੰਪਲ ਜਿਹਾ ਤੇ ਈਜ਼ੀ ਜਿਹਾ ਤਰੀਕਾ ਆਪਣਾ। ਥੋੜਾ ਜਿਹਾ ਆਪਾਂ ਇਹ 'ਚ ਪਾਣੀ ਪਾ ਲਈਏ। ਫਿਰ ਇਹਦੇ ਵਿੱਚ ਪਾਣੀ ਪਾ ਕੇ ਕਲਰ ਦੇਖੋ ਕਿੰਨਾ ਸੋਹਣਾ ਬਣਦਾ।
ਇਹ ਬਣ ਰਿਹਾ ਜੀ ਪਨੀਰ ਬਟਰ ਮਸਾਲਾ। ਦੇਖੀ ਜਾਓ ਤੁਸੀਂ, ਤੁਸੀਂ ਤਾਂ ਇਹ ਸੋਚਣ ਲੱਗ ਜਾਣਾ ਕਿ ਆਪਾਂ ਤਾਂ ਅੱਜ ਹੀ ਬਣਾ ਲਈਏ ਇਹਨੂੰ, ਇਦਾਂ ਕਿੰਨਾ ਸੋਹਣਾ ਲੱਗਦਾ ਦੇਖਣ ਨੂੰ ਤੇ ਖਾਣ ਨੂੰ ਕਿੰਨਾ ਸਵਾਦ ਹੋਊਗਾ। ਤੁਹਾਨੂੰ ਦੇਖਦਾ ਹੀ ਹੋਣਾ ਨੇੜੇ ਹਨਾ, ਨੇੜੇ। ਤੇ ਹੁਣ ਆਪਾਂ ਇਹਨੂੰ ਬਣਾਵਾਂਗੇ, ਬਸ ਕਰੀਮ ਪਾਉਣ ਤੋਂ ਬਾਅਦ ਦੋ ਕੁ ਮਿੰਟ ਲਈ ਇਹਨੂੰ ਆਪਾਂ ਭੁੰਨਾਂਗੇ। ਆਪਾਂ ਥੋੜਾ ਇਹਨੂੰ ਪਤਲਾ ਕੀਤਾ ਸੀ, ਪਨੀਰ ਤੇ ਕਰੀਮ ਪਾਈ ਹੈ ਤੇ ਫਿਰ ਥੋੜਾ ਥਿੱਕ ਸੀ ਤੇ ਆਪਾਂ ਇਹ 'ਚ ਥੋੜਾ ਜਿਹਾ ਪਾਣੀ ਪਾਇਆ ਤੇ ਦੋ ਮਿੰਟ ਹੋ ਗਏ ਇਹਨਾਂ ਨੂੰ ਭੁੱਜਦੇ ਨੂੰ, ਘਿਓ ਇਹਨੇ ਦਿੱਤਾ ਛੱਡ। ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਪਨੀਰ। ਪਨੀਰ ਪਾਉਣ ਲਈ ਤੁਹਾਨੂੰ ਆਪਣਾ ਖਿਆਲ ਰੱਖਣਾ ਪੈਣਾ ਹੱਥ ਦਾ ਕਿ ਛਿੱਟੇ ਨਾ ਪਾ ਲਓ ਉੱਤੇ, ਕਈ ਵਾਰ ਛਿੱਟੇ ਪੈਣ ਲੱਗ ਜਾਂਦੇ, ਛਿੱਟਿਆਂ ਤੋਂ ਬਚਾ ਕੇ ਗੈਸ ਮੀਡੀਅਮ ਲੋ ਤੇ ਕਰ ਲਿਆ। ਪਨੀਰ ਬਟਰ ਮਸਾਲੇ ਦਾ ਬਣਦਾ ਕਿੰਨਾ ਸਵਾਦ ਤੇ ਕਿੰਨਾ ਟੇਸਟੀ ਬਣੇਗਾ ਇਹ। ਜਦੋਂ ਵੀ ਤੁਹਾਡੇ ਗੈਸਟ ਆਉਣ, ਤੁਹਾਨੂੰ ਕੁਛ ਨਾ ਲੱਭੇ ਨਾ, ਫਟਾਫਟ ਬਸ ਪਨੀਰ ਦੇ ਇਹ ਬਣਾ ਦਿਆ ਕਰੋ ਤੇ ਨਾਲ ਤੁਸੀਂ ਬਣਾ ਸਕਦੇ ਆ ਇਹਦੇ ਚੌਲ, ਰਾਈਸ ਜਾਂ ਤੜਕੇ ਵਾਲੀ, ਜਾਂ ਤੁਸੀਂ ਬੋਇਲ ਕਰਕੇ ਵੀ ਰਾਈਸ ਖਾ ਸਕਦੇ ਆ ਤੇ ਨਹੀਂ ਤੁਸੀਂ ਰੋਟੀ ਵੀ ਖਾ ਸਕਦੇ। ਜੇ ਰੋਟੀ ਵੀ ਨਹੀਂ ਖਾਣੀ, ਕੋਈ ਹੋਰ ਚੰਗਾ ਚੋਖਾ ਖਾਣਾ ਤਾਂ ਤੁਸੀਂ ਇਹਨਾਂ ਨਾਲ ਨਾਨ ਖਾ ਸਕਦੇ ਹੋ। ਆਪਾਂ ਲੱਗੇ ਇਹਦੇ ਨਾਲ ਚੌਲ ਖਾਣ, ਚੌਲ ਬਣਾਵਾਂਗੇ, ਜਸਟ ਬੋਇਲ ਹੀ ਕਰਨੇ, ਕੋਈ ਤੜਕਾ ਨਹੀਂ ਲਾਉਣਾ ਮੈਂ। ਪਨੀਰ ਤੁਹਾਨੂੰ ਪਤਾ, ਆਪਾਂ ਨੂੰ ਪਤਾ ਹੀ ਹੈ ਕਿ ਪਨੀਰ ਤਾਂ ਆਲਰੇਡੀ ਬਣਿਆ ਹੀ ਹੁੰਦਾ ਤੇ ਮਸਾਲੇ ਦਾ ਹੀ ਜ਼ਰੂਰੀ ਹੁੰਦਾ। ਦੇਖੋ ਕਿੰਨਾ ਸੋਹਣਾ ਕਲਰ ਬਣ ਗਿਆ ਇਹਦਾ ਤੇ ਇਹ ਆਪਣੇ ਨੀਲੀ ਬਣ ਕੇ ਹੋ ਗਿਆ ਰੈਡੀ। ਆਪਣਾ ਇਹ ਬਣ ਕੇ ਹੋ ਗਿਆ ਤਿਆਰ ਤੇ ਇਹਨੂੰ ਮੈਂ ਡੋਂਗੇ 'ਚ ਕੱਢਣ ਲੱਗੀ ਹਾਂ। ਡੋਂਗੇ 'ਚ ਕੱਢ ਕੇ ਫਿਰ ਮੈਂ ਤੁਹਾਨੂੰ ਦੇਖਦੇ ਆਪਾਂ ਅੱਗੇ ਕੀ ਕਰ ਰਹੇ ਹਾਂ। ਆਹ ਰੱਖ ਲਈ ਜੀ ਆਪਾਂ ਖਾਲੀ ਫਰਾਈ ਪਤੀਲਾ, ਮੇਰੇ ਕੋਲ ਛੋਟਾ ਫਰਾਈ ਪੈਨ ਧੋਣ ਵਾਲਾ ਹੈਗਾ ਤੇ ਇਸ ਕਰਕੇ ਮੇਰੇ ਕੋਲ ਆਈ ਸੀ, ਮੈਂ ਇਹ ਰੱਖ ਲਿਆ। ਇਹਦੇ ਵਿੱਚ ਆਪਾਂ ਪਾਵਾਂਗੇ ਫਿਰ ਥੋੜਾ ਜਿਹਾ ਬਟਰ, ਕਿਉਂਕਿ ਮੈਂ ਥੋੜਾ ਥੋੜਾ ਕਰਕੇ ਤਿੰਨ ਤਿੰਨ ਤਾਂ ਇੰਚ ਆਪਾਂ ਯੂਜ਼ ਕੀਤਾ ਹੈ, ਇਸ ਕਰਕੇ ਥੋੜਾ ਜਿਹਾ ਪਾਵਾਂਗੇ ਆਪਾਂ ਬਟਰ। ਕੜਛੀ ਮੈਂ ਉਹੀ ਲੈ ਲਈ। ਇਹਨੂੰ ਕਰਦੇ ਆਪਾਂ ਮੈਲਟ।
ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ ਤੇ ਰਾਈ। ਰਾਈ ਜਿਹੜੀ ਸਰੋਂ ਹੁੰਦੀ ਆ, ਕਈਆਂ ਨੂੰ ਮੈਨੂੰ ਲੱਗਦਾ ਵੀ ਰਾਈ ਦਾ ਨਹੀਂ ਪਤਾ ਲੱਗਦਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚਾ ਆਪਾਂ ਪਾਇਆ ਜੀਰੇ ਦਾ ਤੇ ਇੱਕ ਚਮਚਾ ਹੀ ਆਪਾਂ ਪਾਵਾਂਗੇ ਸਰੋਂ ਦਾ, ਰਾਈ ਦਾ। ਇੱਕ ਚਮਚਾ ਆਪਾਂ ਛੋਟਾ ਚਮਚਾ ਪਾਇਆ ਰਾਈ ਦਾ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨਦੇ ਆ। ਆਪਾਂ ਇਹਨੂੰ ਭੁੰਨ ਲਿਆ ਚੰਗੀ ਤਰ੍ਹਾਂ। ਇਹਦੇ ਵਿੱਚ ਮੈਂ ਪਾਈ ਹੈ ਰਾਈ ਤੇ ਇਕੱਲਾ ਜੀਰਾ ਹੀ ਭੁੰਨਿਆ। ਚਲੋ ਜੀ, ਹੁਣ ਆਪਾਂ ਇਹਨੂੰ ਕਰਤਾ ਬੰਦ। ਇਹ ਆਪਾਂ ਲਾਇਆ ਰਾਈ ਦਾ ਤੜਕਾ ਤੇ ਇਹ ਬਣ ਗਿਆ ਆਪਣਾ ਰੈਸਟੋਰੈਂਟ ਵਰਗਾ। ਇਹ ਬਣ ਗਿਆ ਜੀ ਆਪਣਾ ਪਨੀਰ ਬਟਰ ਮਸਾਲਾ। ਦੇਖੋ ਜੀ ਕਿੰਨਾ ਸੋਹਣਾ ਲੱਗਦਾ, ਕਿੰਨਾ ਸੋਹਣਾ ਕਲਰ ਰੈਸਟੋਰੈਂਟ ਵਰਗਾ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਖਾ ਕੇ ਦੇਖਿਓ। ਲਓ ਜੀ, ਇਹ ਬਣ ਕੇ ਆ ਗਿਆ ਆਪਣਾ ਜੀ ਪਨੀਰ ਬਟਰ ਮਸਾਲਾ। ਆਪਾਂ ਇਹਨੂੰ ਕਰਤਾ ਮਿਕਸ। ਦੇਖੋ ਹੁਣ ਕਿੰਨੇ ਸੋਹਣੇ ਕਲਰ ਆ ਗਏ। ਤੇ ਇਹਦੇ ਉੱਤੇ ਆਪਾਂ ਜਿਹੜਾ ਜੀ ਤੜਕਾ ਲਾਇਆ ਜੀਰਾ ਤੇ ਰਾਈ ਦਾ ਲਾਇਆ। ਤੇ ਆਹ ਬਣਾਇਆ ਮੇਰੇ ਕੋਲ ਚੌਲ, ਤੇ ਆਪਾਂ ਇਹਦੇ ਵਿੱਚ ਪਾਵਾਂਗੇ ਸਰਵ ਕਰਨ ਲਈ। ਤੁਹਾਡੀ ਮਰਜ਼ੀ ਹੈ ਤੁਸੀਂ ਕਿਹਦੇ ਨਾਲ ਖਾ ਰਹੇ ਹੋ। ਲਓ ਜੀ, ਬਣ ਕੇ ਹੋ ਗਿਆ ਰੈਡੀ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਤਾਂ ਤੁਸੀਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮੇਰੇ ਵੱਲੋਂ ਅੱਜ ਦਾ ਬਲੌਗ ਇੱਥੇ ਤੱਕ ਸੀ। ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।